ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਣੇ ਪੰਜਾਬ ਦੇ ਵਿੱਚ ਇਹੋ ਜਿਹੇ ਸਿੰਗਰ ਹੈ ਜਿਹੜੇ ਅਮਰ ਹੋ ਗਏ ਆ ਨਾ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਬਾਰੇ ਪਹਿਲਾਂ ਹੀ ਬੋਲ ਕੇ ਦੱਸਤਾ ਸੀਗਾ ਕਿ ਆਪਣਾ ਅੰਤ, ਹਨਾ, ਜਿੱਦਾਂ ਕਿ ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਬਿੰਦਰਖੀਆ ਜੀ, ਹਨਾ। ਉਸ ਤੋਂ ਬਾਅਦ ਆ ਜਾਂਦਾ ਜੀ ਲਾਸਟ ਰਾਈਡ, ਸਿੱਧੂ ਮੂਸੇਵਾਲਾ ਝੋਟਾ ਸਾਡਾ, ਹਨਾ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਬਾਰੇ ਪਹਿਲਾਂ ਹੀ ਬੋਲਤਾ। ਔਰ ਇੱਕ ਸਿੰਗਰ ਹੋਰ ਹੈਗਾ, ਪਤਾ ਨਹੀਂ ਉਹ ਤੁਸੀਂ ਦੇਖਿਆ ਨਹੀਂ ਦੇਖਿਆ, ਪਰ ਉਹਨੇ ਵੀ ਆਪਣੀ ਜ਼ਿੰਦਗੀ ਦਾ ਪਹਿਲਾਂ ਹੀ ਸੱਚ ਦੱਸਤਾ ਦਾ, ਤੇ ਉਹ ਸ਼ਾਇਦ ਥੋੜ੍ਹੇ ਚਿਰ ਤੱਕ ਹੋ ਜਾਣਾ ਜੋ ਉਹਨੇ ਗਾਣਿਆਂ ਵਿੱਚ। ਮੈਂ ਤੇ ਸੁਣ ਕੇ ਸੱਚੀ ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਵਾਕਈ ਆਪਣੀ ਜ਼ਿੰਦਗੀ ਬਾਰੇ ਆਪਣਾ ਪਹਿਲਾਂ ਹੀ ਇਹ ਵੀ ਇੱਕ ਬੰਦਾ ਜਿਹੜਾ ਸੱਚ ਦੱਸ ਗਿਆ ਬੋਲ ਕੇ, ਗਾ ਕੇ। ਲੋ ਤੁਸੀਂ ਵੀ ਸੁਣੋ।
ਛਿੱਤਰਾਂ ਦਾ ਹਾਰ ਹੋਵੇ, ਬੜੀ ਕੁੱਟ ਮਾਰ ਹੋਵੇ, ਸੱਟ ਕਿਤੇ ਗੁੱਝੀ ਹੋਵੇ, ਅੱਖ ਮੇਰੀ ਸੁੱਜੀ ਹੋਵੇ, ਗਧੇ ਉੱਤੇ ਬੈਠਾ ਹੋਵਾਂ ਓਏ, ਘੁੰਮਣਾ ਬਾਜ਼ਾਰ ਹੋਵੇ। ਛਿੱਤਰਾਂ ਦਾ ਹਾਰ ਹੋਵੇ, ਬੜੀ ਕੁੱਟ ਮਾਰ ਹੋਵੇ, ਛਿੱਤਰਾਂ ਦਾ ਹਾਰ।
ਔਰ ਇਹ ਕੰਮ ਹੋ ਜਾਣਾ ਛੇਤੀ। ਪਰ ਮਾਨ ਸਾਹਿਬ, ਤੁਹਾਡੇ ਤੇ ਬੜੀਆਂ ਉਮੀਦਾਂ ਸੀ, ਪਰ ਤੁਸੀਂ ਵੀ ਖੋਤਾ ਖੂਹ 'ਚ ਹੀ ਸੁੱਟ ਲਿਆ। ਜਿੱਦਾਂ ਪਿਛਲੇ ਮੰਤਰੀ ਚੋਰ ਕਰ ਗਏ ਨਾ, ਉਹੀ ਕੰਮ ਤੁਸੀਂ ਫੜੇ ਦੇ ਆ। ਪਰ ਤੁਹਾਡੇ ਤੋਂ ਹੁਣ ਕੋਈ ਉਮੀਦ ਨਹੀਂ ਹੈ। ਆਹ ਥੂ ਹੈ।
ये बड़ी अच्छी बात कही आप।